ਇਕੱਠੇ ਹੁੰਦੇ ਸੀਗੇ ਔਰ ਘਰ ਦੇ ਵਿੱਚ ਬਹਿੰਦੇ ਸੀ ਇੱਕ ਤਰ੍ਹਾਂ ਦੀ ਮਹਿਫਿਲ।
ਮਲਕੀਤ ਜੀ, ਕੋਈ ਯਾਦਗਾਰ ਪਲ ਸਾਂਝਾ ਕਰਨਾ ਚਾਹੋਗੇ ਕਿ ਉਹਨਾਂ ਨਾਲ ਕੋਈ ਯਾਦਗਾਰ ਪਲ ਬਿਤਾਇਆ ਹੋਵੇ?
ਬਹੁਤ ਬਹੁਤ ਹੀ ਯਾਦਗਾਰ ਹੈ ਜੀ, ਬਹੁਤ ਹੀ ਯਾਦ।
ਕੋਈ ਇੱਕ ਅੱਧਾ ਪਲ ਜਿਹੜਾ ਸਾਂਝਾ ਕਰਨਾ ਚਾਹੋਗੇ, ਕੋਈ ਐਸੀ ਗੱਲਾਂ ਜਿਹੜੀਆਂ?
ਹੁਣੇ ਉਹਨਾਂ ਨੇ ਫੋਨ ਕੀਤਾ ਸੀਗਾ ਕਿ ਮੈਂ ਇੰਗਲੈਂਡ ਆਉਣ ਲੱਗਾ, ਪਰ ਲੇਕਿਨ ਉਹ ਬਿਮਾਰ ਹੋਣ ਕਰਕੇ ਫਿਰ ਉਹ ਮੁੜ ਕੇ ਆ ਨਹੀਂ ਸਕੇ। ਸੋ ਅਸੀਂ ਵੇਟ ਕਰ ਰਹੇ ਸੀ ਉਹਨਾਂ ਦੀ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ।
ਵੀਰੇ, ਗੇਟ ਆ ਗਿਆ ਹੁਣ।
ਔਰ ਸੋ ਆਪਾਂ ਮੈਂ
ਲੋਕ ਕਹਿ ਰਹੇ ਆ ਯਾਦਗਾਰ ਚੀਜ਼ ਹੈ ਜਿਹੜੀ ਹੈ Punjab ਦੇ ਵਿੱਚ ਜਿਹੜੀ ਹੈ ਸੁਰਿੰਦਰ ਛਿੰਦਾ ਜੀ ਦੀ ਬਣਾਉਣੀ ਚਾਹੀਦੀ ਹੈ।
ਬਿਲਕੁਲ ਯਾਰ, ਬਿਲਕੁਲ। ਇੱਦਾਂ ਦਾ ਗਾਇਕ ਸਾਨੂੰ ਆਉਣ ਵਾਲੇ ਸਦੀਆਂ ਤੱਕ ਨਹੀਂ ਮਿਲਣਾ। ਮੈਨੂੰ ਲੱਗਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੱਚੀ ਕਹਿੰਦਾ ਕਿ ਅਸੀਂ ਜਦੋਂ ਵੀ ਕੋਈ ਮਿਊਜ਼ਿਕ ਬਣਾਉਂਦੇ ਸੀ ਜਾਂ ਹਾਲੀ ਵੀ ਬਣਾਉਂਦੇ ਆ, ਤੇ ਉਹਨਾਂ ਨੂੰ ਮੁੱਖ ਰੱਖ ਕੇ ਮੇਰੀ ਲਾਈਫ ਦੇ ਵਿੱਚ ਤਿੰਨ ਬੰਦੇ ਮੇਰੀ ਲਾਈਫ ਨਾਲ ਬਹੁਤ ਕੰਸਰਨ ਰੱਖੇ, ਨੁਸਰਤ ਫਤਿਹ ਅਲੀ ਖਾਨ ਸਾਹਿਬ, ਕੁਲਦੀਪ ਮਾਣਕ ਸਾਹਿਬ ਤੇ ਸੁਰਿੰਦਰ ਛਿੰਦਾ ਜੀ, ਜਿਨ੍ਹਾਂ ਨੂੰ ਵੇਖ ਵੇਖ ਕੇ ਅਸੀਂ ਗਾਉਣਾ ਸ਼ੁਰੂ ਕੀਤਾ। ਬਹੁਤ ਬਹੁਤ ਧੰਨਵਾਦ ਜੀ।
ਮਲਕੀਤ ਜੀ, ਕੋਈ ਲਾਸਟ ਯਾਦ ਜਿਹੜੀ ਨਾਲ ਜੁੜੀ ਹੋਵੇ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਹੋਵੇ, ਕੋਈ ਗੱਲ?
ਹਾਂ ਬਿਲਕੁਲ ਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਯਾਰ ਕੀ ਇੰਗਲੈਂਡ 'ਚ ਮੈਂ ਆ ਰਿਹਾ, ਤੂੰ ਆਲਵੇਜ਼ ਟੂਰਾਂ ਤੇ ਤੁਰਿਆ ਰਹਿੰਦਾ, ਕਿਉਂਕਿ ਕਦੇ ਕਦੇ ਕਿਤੇ ਸ਼ੋਅ ਹੁੰਦੇ ਆ, ਕਦੇ ਕਿਤੇ ਹੁੰਦੇ ਆ, ਐਤਕੀਂ ਟਾਈਮ ਕੱਢ ਕੇ ਰੱਖੀ, ਆਪਾਂ ਸਾਰੇ ਜਾਣੇ ਬੈਠਾਂਗੇ। ਸੋ ਮੇਰੇ ਨਹੀਂ ਸੀ ਤਾਂ ਕਹਿੰਦੇ ਨੇ ਸਾਡੀ ਕਿਸਮਤ 'ਚ ਨਹੀਂ ਸੀਗਾ ਉਹਨਾਂ ਨੇ ਆਉਣਾ।
ਉਹਨਾਂ ਦੇ ਸਰੋਤਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜੀ, ਸਰੋਤਿਆਂ ਨੂੰ?
ਮੈਂ ਸਰੋਤਿਆਂ ਨੂੰ ਇਹੀ ਕਹੂੰਗਾ ਜੀ, ਇੱਦਾਂ ਦੇ ਗਾਇਕਾਂ ਨੂੰ ਸੁਣਿਆ ਕਰੋ। ਅੱਜ ਪੰਜਾਬੀ ਗਾਇਕ ਦਾ ਬਹੁਤ।